ਬਿਲਕੁਲ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ ਔਰ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਆ ਜਿਸ ਵਿੱਚ ਇੱਕ ਪਾਗਲ ਬੰਦੇ ਨੇ ਗੁਰੂ ਨਾਨਕ ਸਾਹਿਬ ਦਾ ਸਵਾਗ ਰਚ ਕੇ ਆਪਣੇ ਆਪ ਨੂੰ ਬਹਿਰੂਪੀਏ ਨੇ ਵਿਖਾਇਆ ਨਕਲੀ ਦਾੜੀ ਲਾਈ ਆ ਤੇ ਹੱਥ 'ਚ ਕਮੰਡਲ ਫੜਿਆ ਵਾ ਤੇ ਧੰਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਰੋਬਰ ਤੇ ਕੁਰਸੀ ਲਾ ਕੇ ਉਹ ਪਾਗਲ ਬੈਠਾ ਵਾ ਔਰ ਬੇਵਕੂਫ ਲੋਕ ਮੰਦਬੁੱਧੀ ਲੋਕ ਜਿਹੜੇ ਉਹਦੇ ਨਾਲ ਨੰਗੇ ਸਿਰ ਤੇ ਤਾੜੀਆਂ ਵਜਾਉਣ ਦੇ ਤੇ ਪੈਰੀ ਹੱਥ ਲਾਉਣ ਦੇ ਔਰ ਮੈਂ ਦੱਸ ਦੇਣਾ ਚਾਹਣਾ ਇਹੋ ਜਿਹੇ ਪਾਪੀ ਲੋਕਾਂ ਨੂੰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਤਾਨੂੰ ਸ਼ਰਮ ਨਹੀਂ ਤਨ ਤਨ ਸਾਹਿਬ ਸ੍ਰੀ ਗੁਰੂ ਨਾਨਕ ਪਾਸ਼ਾ ਨੇ ਮਾਨਵਤਾ ਦਾ ਸੰਦੇਸ਼ ਦਿੱਤਾ ਹਰ ਕਿਸੇ ਨੂੰ ਨਾਲ ਜੋੜਿਆ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹਦੇ ਵਿੱਚ ਕਿੰਨੇ ਭਗਤਾਂ ਦੀ ਕਿੰਨੇ ਰਹਿਬਰਾਂ ਦੀ ਬਾਣੀ ਆ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਿਰ ਝੁਕਾਉਂਦੇ ਆ ਪੂਰੀ ਕਾਇਨਾਤ ਨੂੰ ਸਿਰ ਝੁਕਦਾ ਔਰ ਦੁੱਖ ਦੀ ਗੱਲ ਆ ਕਿ ਬੇਵਕੂਫ ਬੰਦੇ ਨੇ ਹਰਕਤ ਵੇਖੋ ਕਿਹੋ ਜੀ ਕੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਕੁਰਸੀ ਲਾ ਕੇ ਬੈਠਾ ਬਰੋਬਰ ਤੇ ਤੇ ਫਿਰ ਆ ਤੁਸੀਂ ਵੇਖੋ ਭੀ ਦਾੜੀ ਨਕਲੀ ਸਾਰੀ ਆ ਨਾਲ ਟੋਪੀਆਂ ਪਾ ਕੇ ਨੰਗੇ ਸਿਰੋਂ ਆ ਵੇਖੋ ਚਪਲਾਂ ਪਾ ਕੇ ਤੇ ਤਾੜੀਆਂ ਵਜਾਉਣ ਦੇ ਤੇ ਨੱਚਣ ਦੇ ਜੇ ਕਿਤੇ ਹੁੰਦੇ ਪੰਜਾਬ 'ਚ ਤੇ ਇਹਨਾਂ ਨੂੰ ਮਾਰ ਮਾਰ ਛੱਤਰ ਲੋਕਾਂ ਨੇ ਪੁੱਠੇ ਟੰਗ ਦੇਣਾ ਸੀ ਉਹਨੂੰ ਇਹਨਾਂ ਨੂੰ ਪਤਾ ਲੱਗ ਜਾਣਾ ਸੀ ਕਿ ਇਹੋ ਜਿਹੀ ਹਰਕਤਾਂ ਕਿੱਦਾਂ ਕਰੀਦੀਆਂ ਅੱਜ ਮਾਨਯੋਗ ਡੀਸੀ ਸਾਹਿਬ ਅਮ੍ਰਿਤਸਰ ਦੇ ਉਹਨਾਂ ਨੂੰ ਮਿਲਿਆ ਵਾ ਔਰ ਇੱਕ ਲੈਟਰ ਦੇ ਕੇ ਮੰਗ ਪੱਤਰ ਦੇ ਕੇ ਮੰਗ ਕੀਤੀ ਕਿ ਇਹ ਜਿਹੜੇ ਬੰਦਿਆਂ ਵੱਲੋਂ ਵੀਡੀਓ ਬਣਾਈ ਗਈ ਔਰ ਜਿੱਥੋਂ ਦੀ ਵੀਡੀਓ ਹੈਗੀ ਹੈ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ 259A ਦਾ ਮਕਦਮਾ ਦਰਜ ਕੀਤਾ ਜਾਵੇ ਔਰ ਇਹਨਾਂ ਦੇ ਖਿਲਾਫ ਜਿਹੜੀ ਇਕੱਲੇ ਨਹੀਂ ਨੀ ਐਸੇ ਬੰਦੇ ਨੇ ਜਿਹਨੇ ਸਵਾਂਗ ਰਚਿਆ ਇਹਦੇ ਨਾਲ ਜਿਹੜੀ ਟੀਮ ਆ ਪੂਰੀ ਜਿਨ੍ਹਾਂ ਨੇ ਡਰਾਮਾ ਰਚਿਆ ਪੂਰਾ ਤੇ ਪ੍ਰੀਪਲਾਨ ਜਿਹੜੀ ਸ਼ਰਾਰਤੀ ਅੰਸਰਾਂ ਨੇ ਸ਼ਰਾਰਤ ਕੀਤੀ ਹੈ ਨਾ ਸਾਰਿਆਂ ਖਿਲਾਫ ਮੁਕਦਮਾ ਦਰਜ ਕੀਤਾ ਜਾਵੇ ਇਹੀ ਕੰਮ ਸਿਰਸੇ ਵਾਲੇ ਸਾਦ ਨੇ ਵੀ ਕੀਤਾ ਸੀ ਤੇ ਉਹ ਤੁਸੀਂ ਵੇਖ ਲਓ ਹੱਲੇ ਤੱਕ ਮਾਫੀਆਂ ਮੰਗਣੀਆਂ ਤੇ ਹੱਲੇ ਤੱਕ ਜਾਨ ਨਹੀਂ ਛੁੱਟੀ ਬੰਦੇ ਦੇ ਪੁੱਤ ਬਣ ਜਾਓ ਤੁਸੀਂ ਤੁਹਾਨੂੰ ਪਤਾਲ ਚ ਵੀ ਗਏ ਉੱਥੋਂ ਵੀ ਸਿੱਖਾਂ ਨੇ ਲੱਭ ਲੈਣਾ ਗੁਰੂ ਨਾਨਕ ਸਾਹਿਬ ਇਕੱਲੇ ਸਿੱਖਾਂ ਦੇ ਗੁਰੂ ਨਹੀਂ ਗੁਰੂ ਨਾਨਕ ਸਾਹਿਬ ਪੂਰੀ ਮਾਨਵਤਾ ਦੇ ਗੁਰੂ ਆ ਔਰ ਸਾਰੇ ਲੋਕ ਹਰ ਧਰਮ ਦੇ ਉਹਨਾਂ ਨੂੰ ਅਸੀਸ ਚਕਾਉਂਦੇ ਆ ਔਰ ਗੁਰੂ ਨਾਨਕ ਸਾਹਿਬ ਨੇ ਸਰਬਸਾਂਝੀ ਵਾਰਤਾ ਦਾ ਸੰਦੇਸ਼ ਦਿੱਤਾ ਔਰ ਇਨਸਾਨੀਅਤ ਦਾ ਹੌਕਾ ਲਾਇਆ ਇੱਕ ਓੰਕਾਰ ਪ੍ਰਮਾਤਮਾ ਨੇ ਇੱਕ ਓੰਕਾਰ ਨਾਲ ਜੋੜਿਆ ਉਸ ਆਕਾਲ ਪੁਰਖ ਦੇ ਅਰਾਧੀਆਂ ਸੀ ਤੇ ਤੁਸੀਂ ਮੂਰਖੋ ਗੁਰੂ ਸਾਹਿਬ ਦੇ ਬਰੋਬਰ ਤੇ ਉਹਦੀ ਹਜ਼ੂਰੀ 'ਚ ਜਾ ਕੇ ਤੇ ਆ ਡਰਾਮੇ ਨਕਲੀ ਲਾ ਕੇ ਭੇਡੂਓ ਤੁਸੀਂ ਤਾੜੀਆਂ ਨਕਲੀ ਤੋਂ ਉਥੇ ਬੈਗੇ ਤੁਹਾਨੂੰ ਜੁੱਤੀਆਂ ਦਾ ਘਾਟਾ ਤੁਹਾਨੂੰ ਜੁੱਤੀਆਂ ਪੈ ਜਾਣੀਆਂ ਅੱਜ ਕੱਲ੍ਹ ਚ ਪਰ ਜੋ ਨੂੰ ਜੀ ਪਹਿਲਾਂ ਵੀ ਵੀਡੀਓ ਦੇਖਦੇ ਆ ਇਸ ਤਰੀਕੇ ਦੀਆਂ ਫਿਲਮਾਂ ਵੀ ਬੰਦੀਆਂ ਨੇ ਜਦੋਂ ਅਨੰਗ ਸਿੰਘਾਂ ਵੱਲੋਂ ਮਨਾ ਵੀ ਕੀਤਾ ਜਾਂਦਾ ਕਿ ਇਸ ਤਰੀਕੇ ਦੀ ਹਲਕਤਾ ਨਾ ਕੀਤੀਆਂ ਜਾਣ ਤੇ ਦੀ ਇੰਨੀ ਹਿੰਮਤ ਨਹੀਂ ਹੈਗੀ ਤਾਂ ਨਾ ਪਈ ਕਦੀ ਹੂੰ ਫਿਲਮਾਂ ਬਣਦੀਆਂ ਤਾਂ ਲੱਗੀਆਂ ਕਿੱਥੇ ਫਿਰ ਬਿਲਕੁਲ ਇਹ ਜਿੰਨੇ ਵੀ ਸ਼ਰਾਰਤ ਕੀਤੀ ਅੱਜ ਤੱਕ ਉਹਦਾ ਰਿਜ਼ਲਟ ਕੀ ਨਿਕਲਿਆ ਇਹ ਵੀ ਰਿਜ਼ਲਟ ਬੜਾ ਭਿਆਨਕ ਨਿਕਲਦਾ ਇਹਦੀ ਵੀਡੀਓ ਤੁਹਾਨੂੰ ਇੱਕ ਅੱਦੇ ਦਿਨ ਚ ਮਾਫੀ ਦੀ ਵੀ ਆਣੀ ਹੈ ਔਰ ਇਹਨੂੰ ਜਾਇ ਛਤਰ ਪੈਂਦਿਆਂ ਦੀ ਆਇਣੀ ਤੇ ਜਾ ਇਹਨੂੰ ਅੰਦਰ ਦਿੱਤਿਆਂ ਦੀ ਆਇਣੀ ਆ ਜਾਣੀ ਹੈ ਉਹਦੇ ਸਾਜ਼ਿਸ਼ਕੀ ਨਹੀਂ ਲੱਗਦੀ ਆ ਇਦਣ ਇਦਣ ਹੀ ਹਰਕਤਾਂ ਕੀਤੀਆਂ ਜਾਂਦੀਆਂ ਨੇ ਇਲੈਕਸ਼ਨਾਂ ਆਉਂਦੀਆਂ ਫਿਰ ਇਹੋ ਜਿਹੇ ਕੁੱਤੇ ਬਿੱਲੇ ਬਾਹਰ ਨਿਕਲਉਂਦੇ ਆ ਇਹ ਬਹੁਤ ਸੋਚੀ ਸਮਝੀ ਸਾਜ਼ਿਸ਼ ਹੈ ਔਰ ਬਹੁਤ ਚਿੰਤਾ ਦਾ ਵਿਸ਼ਾਵਾ ਇਹਦੇ ਤੇ ਬੜੀ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਵਾ ਕਿਉਂਕਿ ਤੁਸੀਂ ਦੇਖੋ ਗੁਰਬਾਣੀ ਦੀਆਂ ਪੰਕਤੀਆਂ ਨੇ ਕਹਿੰਦੇ ਮਾਥੇ ਤਿਲਕ ਹੱਥ ਮਾਲਾ ਬਾਣਾ ਲੋਗੋ ਨੇ ਰਾਮ ਖਿਲਾਉਣਾ ਜਾਣਾ ਰਾਮ ਰਾਮ ਕਰਤਾ ਸਭ ਜੱਗ ਫਿਰੇ ਰਾਮ ਨਾ ਪਾਇਆ ਜਾਏ ਠੀਕ ਹੈ ਇਸ ਪਾਪੀ ਦੇ ਲਈ ਮੈਂ ਕਹਿ ਲੰਗਾ ਪਾਪੀ ਪਾਪ ਕਮਾਉਣ ਦੇ ਕਰਦੇ ਹਾਏ ਹਾਏ ਇਹ ਪਾਪੀ ਨੇ ਜਿਹੜਾ ਪਾਪ ਕਮਾਇਆ ਵਾ ਨਾ ਉਸ ਅਕਾਲ ਪੁਰਖ ਦਾ ਸਰੂਪ ਜਿਹੜਾ ਰਚਿਆ ਨੇ ਇਹਦੀ ਸਜ਼ਾ ਇਹਨੂੰ ਦੁਸ਼ਟ ਨੂੰ ਮਿਲ ਜਣੀ ਆ ਰੱਬ ਨਾਲ ਮੁੱਲ ਵੈਰ ਨਹੀਂ ਲਈਦਾ ਕੁਦਰਤ ਨਾਲ ਮੁੱਲ ਵੈਰ ਲਿਆ ਸੀ ਤੇ ਪੂਰਾ ਦੇਸ਼ ਲੋਕਡਾਊਨ ਹੋ ਗਿਆ ਸੀ ਨਾ ਕਿੱਥੇ ਉਹ ਸਰਕਾਰਾਂ ਨੇ ਹੱਥ ਖੜੇ ਕਰਤੇ ਸੀ ਹਸਪਤਾਲਾਂ ਦੇ ਵਿੱਚ ਲੱਭਦੇ ਹੀ ਡਾਕਟਰ ਨੂੰ ਤੇ ਉਹੀ ਹਾਲਾਤ ਦੁਨੀਆ ਦਾ ਅੰਤ ਆਇਆ ਵਾ ਤਾਂ ਹੀ ਤੇ ਪ੍ਰਮਾਤਮਾ ਦੇ ਨਾਲ ਪੰਗੇ ਲੈਣ ਦਾ ਕੋਈ ਸ਼ਿਵਜੀ ਮਾਰੇ ਦਾ ਸਰੂਪ ਬਣਾ ਲੈਂਦਾ ਕੋਈ ਸ਼੍ਰੀ ਰਾਮ ਜੀ ਦਾ ਬਣਾ ਲੈਂਦਾ ਕੋਈ ਦੇਵੀਆਂ ਦਾ ਬਣਾ ਲੈਂਦਾ ਕੋਈ ਗੁਰੂਆਂ ਦਾ ਬਣਾ ਲੈਂਦਾ ਉਹ ਕੋਈ ਸ਼ਰਮ ਕਰੋ ਇਹ ਰਾਹਿਬਰਾਂ ਦੇ ਬਹੁਤ ਪਰਪਕਾਰ ਨੇ ਸਾਡੇ ਤੇ ਇਹਨਾਂ ਦੇ ਦੇਣ ਨਹੀਂ ਸੀ ਦੇ ਸਕਦੇ ਮੂਰਖੋ ਮੂਰਖ ਨਾ ਬਣੋ ਸਿਆਣੇ ਬਣੋ ਇਨਸਾਨ ਬਣੋ ਇਹਨਾਂ ਦੇ ਸਰੂਪ ਧਾਰਨ ਦੀ ਤੁਹਾਡੀ ਔਕਾਤ ਨਹੀਂ ਸੀ ਤੇ ਉਹਨਾਂ ਦੇ ਚਰਨਾਂ ਦੀ ਧੂੜ ਅਰਗੇ ਨਹੀਂ ਪਰ ਜਿਹੜੀ ਲੋਕੀ ਨੇ ਜੜੀਆਂ ਵਿੱਚ ਬੀਬੀਆਂ ਦੇਖਣੀਆਂ ਚੰਨੀ ਪਈਆਂ ਨੇ ਇਹ ਲੋਕਾਂ ਨੂੰ ਵੀ ਸਮਝ ਚਾਹੀਦੀ ਹੈ ਕਿ ਜਿਹਈਆਂ ਚੀਜ਼ਾਂ ਦਾ ਕੀਤੀਆਂ ਜਾਣ ਕੋਈ ਸਿੰਘ ਹੁੰਦਾ ਤਾਂ ਜੁੱਤੀਆਂ ਮਾਰਨੀ ਹੈ ਉਹਨਾਂ ਨੇ ਉੱਥੇ ਜਦੋਂ ਉੱਥੇ ਹੈ ਹੀ ਨਹੀਂ ਕੋਈ ਇਹ ਸ਼ਰਾਰਤ ਦੇ ਨਾਲ ਪੂਰੀ ਪਲਾਨ ਕੀਤਾ ਗਿਆ ਉੱਥੇ ਕੋਈ ਚੜ੍ਹਦੀ ਕਲਾ ਵਾਲਾ ਸਿੰਘ ਹੁੰਦਾ ਦੇ ਨਾਲ ਪੁੱਠੇ ਟੰਗਦਣੇ ਮਾਰ ਮਾਰ ਛਤਰ ਉਹਨਾਂ ਨੇ ਇਸ ਕਰਕੇ ਇਹ ਇਤਿਹਾਸ ਜਿਹੜਾ ਐਡਾ ਵੱਡਾ ਐਵੇਂ ਨਹੀਂ ਜਿਸ ਗੁਰੂ ਨੇ ਸਰਬੰਸਵਾਰਤਾ ਹੋਵੇ ਆਪਣੇ ਕੋਲ ਰੱਖਿਆ ਘੱਖ ਨਾ ਹੋਵੇ ਤੇ ਉਹਦੇ ਵਾਰਸ ਬੜੇ ਬੜੀ ਦੂਰ ਤੱਕ ਬੈਠੇ ਉਹਨੂੰ ਲੱਭ ਲੈਣਾ ਜਿੱਥੇ ਵੀ ਹੋਇਆ ਪ੍ਰਸ਼ਾਸਨ ਦੇ ਤੋਂ ਪਹਿਲਾਂ ਇੱਥੇ ਕਾਰਵਾਈ ਕਰ ਦੇ ਧੰਨਵਾਦ ਸੋਨ ਧੰਨ ਵਧੀਆ ਵਾਸ਼ਿੰਗਟਨ ਡੀਸੀ ਵਾਈਟ ਹਾਊਸ ਤੇ ਅੰਦਰ ਵੀ ਗੁਰੂ ਨਾਨਕ ਪਾਤਸ਼ਾਹ ਦਾ ਪੁਰਬ ਬਣਾਉਂਦੇ ਨੇ ਤੇ ਇੱਥੇ ਆਪਣੀ ਦਿੱਲੀ ਕੈਪੀਟਲ ਵਿੱਚ ਵੀ ਬਣਾਉਂਦੇ ਨੇ ਜਦੋਂ ਗੁਰੂ ਸਾਰਿਆਂ ਦੇ ਆ ਤੇ ਉਦੋਂ ਫਿਰ ਇੱਕ ਦੋ ਜਿਹੜੇ ਟੰਗੀ ਜਿਹੜੇ ਇਹੋ ਜਿਹੇ ਪਖੰਡੀ ਸਾਧ ਉੱਠਦੇ ਆ ਨਾ ਜੀ ਉਹ ਸਾਰੀ ਦੁਨੀਆ ਦੇ ਵਿੱਚ ਇੱਕ ਗੰਦਾ ਮੈਸੇਜ ਭੇਜਦੇ ਨੇ ਉਹਨਾਂ ਦੇ ਇੱਕ ਗੰਦੇ ਮੈਸੇਜ ਭੇਜਣ ਨਾਲ ਬਹੁਤ ਦੁਨੀਆ ਜਿਹੜੀ ਆ ਥੱਲੇ ਸਾਰੀ ਉਹ ਲੜਦੀ ਫਿਰਦੀ ਆ ਮੇਰੀ ਸਾਰੀਆਂ ਸਿੱਖ ਸੰਸਥਾਵਾਂ ਨੂੰ ਐਸਸੀਪੀਸੀ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਇਸ ਚੀਜ਼ ਨੂੰ ਬੜੇ ਹੀ ਸੀਰੀਅਸ ਲੈ ਆ ਜਾਵੇ ਇਹਨੂੰ ਕਦੇ ਆਪਾਂ ਟਿੱਲਣਾ ਨਾ ਲਈਏ ਕਿਉਂਕਿ ਜੇ ਅੱਜ ਟਿੱਲ ਨਾਲ ਇੱਕ ਬੰਦੇ ਨੂੰ ਲਿਆ ਗਿਆ ਇਹੋ ਜਿਹੇ ਕਈ ਹੋਰ ਉੱਠਣਗੇ ਮੇਰੀ ਬੇਨਤੀ ਆ ਵੀ ਇਹਨੂੰ ਬੜਾ ਸੀਰੀਅਸ ਧਿਆਨ ਨਾਲ ਲਿਆ ਜਾਵੇ ਇਹ ਜਿੱਥੇ ਵੀ ਹੈਗਾ ਇਹਨੂੰ ਲੱਭ ਕੇ ਲਿਆ ਕੇ ਦੁਨੀਆ ਦੇ ਸਾਹਮਣੇ ਲਿਆਂਦਾ ਜਾਵੇ ਤਾਂ ਕਿ ਕੋਈ ਹੋਰ ਇਹੋ ਜਿਹਾ ਕੰਨੋਣਾ ਕੰਮ ਨਾ ਕਰ ਸਕੇ ਧੰਨਵਾਦ ਜੀ ਬੱਸ